ਤੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਚੈਨਲ ਨੂੰ ਬਹੁਤ ਵੱਡੀ ਇੰਟਰਵਿਊ ਦਿੱਤੀ ਹੈ ਤੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਵੀ ਛੂਹਿਆ ਹੈ। ਤੇ ਇਸ ਸਬੰਧ ਵਿੱਚ ਉਹਨਾਂ ਨੇ ਇੱਕ ਗੱਲ ਦੀ ਖਾਸ ਤੌਰ ਤੇ ਵਕਾਲਤ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਇਕੱਲਿਆਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਦੀ ਤੇ ਸਰਕਾਰ ਬਣਾਉਣ ਵਾਸਤੇ ਉਸ ਨੂੰ 2-3 ਚੋਣਾਂ ਲੜਨੀਆਂ ਪੈਣਗੀਆਂ। ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੂੰ ਗੱਠਜੋੜ ਕਰਨਾ ਚਾਹੀਦਾ ਹੈ, ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਇਹਨਾਂ ਦੀ ਸਰਕਾਰ ਬਣਨ ਦੀਆਂ ਸੰਭਾਵਨਾਵਾਂ ਨਜ਼ਰ ਆਉਂਦੀਆਂ ਨੇ। ਇਹ ਜੋ ਉਹਨਾਂ ਨੇ ਕਿਹਾ, ਭਾਵੇਂ ਕਿ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਇਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਹੈ, ਪਰ ਇਹ ਜੋ ਸੰਕੇਤ ਵੀ ਮਿਲਦੇ ਆ ਕਿ ਆਉਣ ਵਾਲੇ ਸਮੇਂ 'ਚ ਇਹ ਗੱਠਜੋੜ ਹੋ ਵੀ ਸਕਦਾ ਹੈ। ਇਸ ਸੰਬੰਧ ਵਿੱਚ ਸਾਡੇ ਨਾਲ ਮੌਜੂਦ ਨੇ ਸਰਦਾਰ ਉਜਾਗਰ ਸਿੰਘ, ਜਿਨ੍ਹਾਂ ਦੇ ਲੇਖ ਤੁਸੀਂ ਅਕਸਰ ਹੀ ਪੰਜਾਬ ਦੀਆਂ ਤੇ ਪੰਜਾਬ ਤੋਂ ਬਾਹਰ ਵਿਦੇਸ਼ਾਂ ਵਿੱਚ ਛਪਦੀਆਂ ਪੰਜਾਬੀ ਦੀਆਂ ਅਖਬਾਰਾਂ ਦੇ ਵਿੱਚ ਵੀ ਪੜ੍ਹਦੇ ਰਹਿੰਦੇ ਹੋ, ਬੜੇ ਸਟੀਕ ਟਿੱਪਣੀ ਕਰਦੇ ਨੇ। ਤੇ ਉਹਨਾਂ ਤੋਂ ਪੁੱਛਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਨੇ ਜੋ ਕੁਛ ਕਿਹਾ ਉਸ ਤੇ ਕੀ ਅਰਥ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਮੈਂ ਇੰਟਰੋਡਕਸ਼ਨ 'ਚ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਅਕਾਲੀ ਭਾਜਪਾ ਗੱਠਜੋੜ ਦੀ ਵਕਾਲਤ ਕੀਤੀ ਹੈ, ਤੇ ਤੁਹਾਡੀ ਕੀ ਪ੍ਰਤੀਕਿਰਿਆ ਇਸ ਸੰਬੰਧ ਵਿੱਚ?
ਦੇਖੋ, ਇਹਦੇ ਜਿਹੜੀ ਇਹ ਇਕੱਲਾ ਇੱਕ ਇਹਨੂੰ ਸਿੰਪਲ ਇੱਕ ਬਿਆਨ ਨਾ ਸਮਝਿਆ ਜਾਵੇ ਕਿਉਂਕਿ ਜਦੋਂ ਐਡਾ ਵੱਡਾ ਬੰਦਾ ਕੋਈ ਜਿਹੜਾ ਕਿ ਦੋ ਵਾਰੀ ਚੀਫ ਮਿਨਿਸਟਰ ਰਿਹਾ ਹੋਵੇ, ਪੋਲੀਟਿਕਸ 'ਚ ਉਹਨੂੰ 50-60 ਸਾਲ ਹੋ ਗਏ ਹੋਣ, ਤਾਂ ਉਹਦੇ ਬਿਆਨ ਨੂੰ ਲਾਈਟਲੀ ਨਹੀਂ ਲਿਆ ਜਾ ਸਕਦਾ।
ਜੀ, ਜੀ, ਜੀ।
ਚਾਹੇ ਤੁਸੀਂ ਇੰਟਰੋ 'ਚ ਕਿਹਾ ਵੀ ਇਹਨੂੰ ਨਿੱਜੀ ਬਿਆਨ ਕਹਿੰਦੇ ਨੇ, ਇਹ ਠੀਕ ਹੈ, ਨਿੱਜੀ ਵੀ ਹੋ ਸਕਦਾ, ਪਰ ਜਦੋਂ ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਉਹਨੂੰ ਸਵਾਲ ਪੁੱਛ ਲਿਆ ਤਾਂ ਜਵਾਬ ਦੇਣਾ ਉਹਦਾ ਬਣਦਾ ਸੀਗਾ, ਤੇ ਜਵਾਬ ਉਹ ਦਿੰਦਾ ਵੀ ਹਮੇਸ਼ਾ ਹੀ ਹੈ ਵੀ ਕਦੇ ਲੁਕੋ ਛਿਪ ਕੇ ਜਾਣੀ ਗੱਲ ਨਹੀਂ ਕਰਦਾ, ਉਹ ਸਪਸ਼ਟ ਗੱਲ ਸਪੋਰਟ ਕਰਦਾ।
ਜੀ, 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 ਜੀ।
ਤੇ ਜੇ ਬਿਆਨ ਉਹਦਾ ਜਿਹੜਾ ਹੈਗਾ ਉਹ ਬਹੁਤ ਹੀ ਮਤਲਬ ਸਾਰਥਕ ਹੈ ਸਮੇਂ ਦੇ ਮੁਤਾਬਕ।
ਜੀ,
ਦੇਖੋ, ਹੁਣ 3 ਸਾਲ, 1 ਸਾਲ ਤੋਂ ਘੱਟ ਦਾ ਤਕਰੀਬਨ ਸਮਾਂ ਰਹਿ ਗਿਆ 27 ਦੀਆਂ ਇਲੈਕਸ਼ਨਾਂ ਦੇ ਵਿੱਚ।
ਹੂੰ ਹੂੰ ਜੀ।
ਸਾਰੇ ਆਮ ਚਰਚਾ ਹੋ ਰਹੀ ਹੈ ਵੀ ਭਾਰਤੀ ਜਨਤਾ ਪਾਰਟੀ ਵੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਲਈ ਹਰ ਹੀਲਾ, ਉਹ ਲਫ਼ਜ਼ ਲੋਕ ਇਹ ਵਰਤਦੇ ਨੇ ਵੀ ਹਰ ਹੀਲਾ ਵਰਤੇਗੀ।
ਜੀ।
ਉਸ ਤੋਂ ਉਸ ਕੰਟੈਕਸਟ ਦੇ ਵਿੱਚ ਉਹਦੀ ਗੱਲ ਹੈ ਜਿਹੜੀ ਨਾ, ਉਹ ਬੜੀ ਹੀ ਮਤਲਬ ਭਾਰਤੀ ਜਨਤਾ ਪਾਰਟੀ ਨੂੰ ਚੁੱਭਣ ਵੀ ਲੱਗ ਸਕਦੀ ਹੈ ਜਿਹੜੀ ਉਹਨੇ ਗੱਲ ਕਹੀ ਹੈ।
ਹੂੰ ਹੂੰ।
ਪਰ ਗੱਲ ਉਹ ਜਿਹੜੀ ਗੱਲ ਹੈ ਉਹ ਗੱਲ ਸਹੀ ਹੈ ਜਿਹੜੀ ਜਿਸ ਤੱਕ ਮੇਰੀ ਸਮਝ ਮੁਤਾਬਕ।
ਹੂੰ ਹੂੰ।
ਕਿਉਂਕਿ ਹੁਣ ਤੱਕ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਿਰਫ 23 ਸੀਟਾਂ ਤੇ ਚੋਣ ਲੜਦੀ ਰਹੀ ਹੈ।
ਜੀ।
ਉਹ ਵੀ ਅਕਾਲੀ ਦਲ ਦੀ ਭਾਈਵਾਲੀ ਨਾਲ।
ਹਾਂਜੀ ਹਾਂ।
ਸਿਰਫ ਪਿਛਲੀ ਲੋਕ ਸਭਾ ਦੀਆਂ ਚੋਣਾਂ ਲੜੀਆਂ ਨੇ ਉਹਨਾਂ ਨੇ।
ਹਾਂਜੀ।
ਤੇ ਉਹਦੇ ਵਿੱਚ ਨਤੀਜੇ ਤੁਹਾਡੇ ਸਾਹਮਣੇ ਨੇ।
ਹੂੰ।
ਤੇ ਇਸ ਕਰਕੇ ਜਿਹੜੀ ਉਹਨੇ ਗੱਲ ਕਹੀ ਆ, ਮੈਂ ਸਮਝਦਾ ਵੀ ਬਿਲਕੁਲ ਅਥੈਂਟਿਕ ਗੱਲ ਹੈ ਔਰ ਪੱਥਰ ਤੇ ਲੀਕ ਆ ਉਹ। ਜੇ ਹੁਣ ਐਵੇਂ ਬੀਜੇਪੀ ਵਾਲੇ ਸਮਝੀ ਜਾਣ ਬਈ ਅਸੀਂ ਆਹ ਕਰ ਲਾਂਗੇ ਤੇ ਉਹ ਕੋਈ ਗੱਲ ਨਹੀਂ ਹੈ, ਕਿਉਂਕਿ ਜਦੋਂ ਤੁਹਾਨੂੰ ਪਤਾ ਵੀ 23 ਸੀਟਾਂ ਤੇ ਚੋਣ ਲੜ ਕੇ ਕਦੇ 23 ਦੀਆਂ 23 ਤਾਂ ਜਿੱਤੀਆਂ ਨਹੀਂ ਸਪੋਰਟ ਨਾਲ ਵੀ।
ਠੀਕ। ਜੀ। ਹੂੰ ਹੂੰ।
ਤੇ ਹੁਣ ਕੱਲਿਆਂ ਜੇ ਕੋਈ ਇਹੋ ਜਿਹਾ, ਚਲੋ ਜਿਵੇਂ ਹਰ ਹੀਲਾ ਕਹਿੰਦੇ ਨੇ ਵਰਤ ਲੈਣਗੇ, ਉਹ ਕੋਈ ਕੁਛ ਕਰ ਲੈਣਗੇ।
ਹੂੰ।
ਕਿਉਂਕਿ ਉਹ ਬੜੇ ਬੀਜੇਪੀ 'ਚ ਵੈਸੇ ਤੁਸੀਂ ਦੇਖਦੇ ਆ ਰਹੇ ਹੋ, ਹੁਣ ਬਿਹਾਰ ਦੀਆਂ ਚੋਣਾਂ ਵੀ ਦੇਖੀਆਂ ਨੇ
ਜੀ।
ਸਾਰੇ ਲੋਕ ਕਹਿੰਦੇ ਸੀ ਵੀ ਲਾਲੂ ਦਾ ਮੁੰਡਾ ਜਿੱਤੇਗਾ।
ਹਾਂਜੀ।
ਪਰ ਰਿਜ਼ਲਟ ਤੁਹਾਡੇ ਸਾਹਮਣੇ ਨੇ। ਮੇਰਾ ਕਹਿਣ ਤੋਂ ਭਾਵ ਇਹ ਵੀ ਬੀਜੇਪੀ ਵਾਲੇ ਕੋਈ ਵੀ ਮਤਲਬ ਢੰਗ ਵਰਤ ਸਕਦੇ ਨੇ, ਬਿਲਕੁਲ ਠੀਕ ਹੈ।
ਹੂੰ ਹੂੰ।
ਪਰ ਮੇਰੇ ਹਿਸਾਬ ਨਾਲ ਵੀ ਇਹ ਜਿਹੜਾ ਬਹੁਤ ਮੁਸ਼ਕਲ ਹੈ ਇਕੱਲਿਆਂ ਦਾ। ਉਹ ਜਿਹੜਾ ਬਿਆਨ ਹੈ ਉਹ ਬਿਲਕੁਲ ਸਹੀ ਹੈ, ਤੱਥਾਂ ਤੇ ਹੈ ਉਹ।
ਜੀ।
ਐਵੇਂ ਜਿਵੇਂ ਕਹਿੰਦੇ ਨੇ ਐਵੇਂ ਉਹਨਾਂ ਨੇ ਸ਼ੋਸ਼ਾ ਨਹੀਂ ਛੱਡਤਾ।
ਹੂੰ ਹੂੰ ਹੂੰ।
ਇਹ ਵੀ ਹੋ ਸਕਦਾ ਵੀ ਉਹ ਕੈਲਕੂਲੇਟਡ ਢੰਗ ਨਾਲ ਬਿਆਨ ਦਿੱਤਾ ਹੋਵੇ।
ਠੀਕ ਹੈ।
ਇਹ ਵੀ ਹੋ ਸਕਦਾ ਉਹਦੀ ਕਿਉਂਕਿ ਸੀਨੀਅਰ ਲੀਡਰ ਹੈ।
ਜੀ। ਹੂੰ ਹੂੰ।
ਉਹਦੀ ਕੈਲਕੂਲੇਟਡ ਵੱਲ ਦੀ ਮੈਂ ਤੁਹਾਨੂੰ ਸਾਰਥਕਤਾ ਤਾਂ ਦੱਸਦਾ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਸ ਟਾਈਮ ਭਾਵੇਂ ਭਾਰਤੀ ਜਨਤਾ ਪਾਰਟੀ 'ਚ ਬਹੁਤਾ ਸਮਾਂ ਨਹੀਂ ਉਹਨੂੰ ਆਏ ਨੂੰ ਹੋਇਆ, ਲੇਕਿਨ ਪੁਰਾਣਾ ਲੀਡਰ ਤਾਂ ਹੈ ਨਾ, ਸੀਨੀਅਰ ਲੀਡਰ ਤਾਂ ਹੈ ਨਾ।
ਜੀ। ਹੂੰ ਹੂੰ।
ਤੇ ਉਹ ਪੱਤਾ ਸੁੱਟ ਕੇ ਉਹਨੇ ਦੇਖਿਆ ਹੋਵੇ ਵੀ ਅਕਾਲੀ ਦਲ ਵਾਲੇ ਕੀ ਕਹਿੰਦੇ ਨੇ,
ਹਾਂਜੀ ਹਾਂ। ਹਾਂਜੀ ਹਾਂ।
ਵੀ ਅਕਾਲੀ ਦਲ ਦੀ ਕੀ ਸੋਚ ਹੈ।
ਠੀਕ ਹੈ।
ਤੇ ਇਹ ਹੋ ਸਕਦਾ ਇਹ ਵੀ ਮਤਲਬ ਉਹਨੇ ਕੀਤਾ ਹੋਵੇ ਤੇ ਪਰ ਉਹਨੇ ਇੱਕ ਗੱਲ ਨਾਲ ਕਹਿ ਤੀ ਵੀ ਮੈਂ ਚੋਣ ਨਹੀਂ ਲੜਦਾ।
ਜੀ।
ਕਈ ਵਾਰ ਇਹ ਹੋ ਜਾਂਦਾ ਨਾ ਵੀ ਕਈ ਵਾਰ ਇਹੋ ਜਿਹੇ ਬਿਆਨ ਤੋਂ ਲੋਕ ਇਹ ਕਹਿ ਦਿੰਦੇ ਨੇ ਵੀ ਇਹਨੇ ਤਾਂ ਅਜੇ ਇਹਦੀ ਆਪਣੀ ਇੱਛਾ ਤੇ ਇਸ ਕਰਕੇ ਇਹ ਮਤਲਬ ਇਹਨੇ ਇਹ ਬਿਆਨ ਦੇਤਾ।
ਹੂੰ ਹੂੰ।
ਉਹ ਐਸੀ ਕੋਈ ਗੱਲ ਨਹੀਂ, ਲੜਨ ਦੀ ਇਲੈਕਸ਼ਨ ਤਾਂ ਕਿਉਂਕਿ ਉਹ ਤਾਂ ਸਿੱਧੀ ਤੁਹਾਨੂੰ ਪਤਾ ਹੀ ਆ, ਆਪਾਂ ਪਟਿਆਲੇ ਦੇ ਆ ਵੀ ਤੇ ਉਹਦੀ ਲੜਕੀ ਆ ਜਿਹੜੀ ਉਹ ਪੂਰੀ ਲੱਗੀ ਹੋਈ ਹੈ ਪਟਿਆਲੇ ਤੇ ਸੀਟ 84 ਤੇ।
ਹੂੰ ਹੂੰ। ਜੀ ਜੀ। ਹੂੰ ਹੂੰ।
ਤੇ ਉਹ ਜਿਹੜਾ ਮਤਲਬ ਉਹਦਾ ਬਿਆਨ ਹੈ ਬਹੁਤ ਬਿਲਕੁਲ ਠੀਕ ਹੈ। ਹਾਂ, ਇਹ ਜਿਹੜੇ ਅਕਾਲੀ ਦਲ ਦੇ ਦੇਖੋ ਤੁਸੀਂ ਇਹਦਾ ਰਿਸਪੌਂਸ ਵੀ ਲੋਕਾਂ 'ਚ ਚਰਚਾ ਵੀ ਛਿੜ ਗਈ ਹੈ।
ਹੂੰ ਹੂੰ।
ਲੋਕਾਂ 'ਚ ਚਰਚਾ ਛਿੜ ਗਈ ਹੈ ਵੀ ਇਹ ਹਾਂ ਵੀ ਇਹ ਸਮਝੌਤਾ ਹੋ ਸਕਦਾ।
ਠੀਕ ਹੈ।
ਪਰ ਸਮਝੌਤੇ ਤੋਂ ਬਿਨਾਂ ਇਹਨਾਂ ਦਾ ਇਕੱਲਿਆਂ ਦਾ ਕੋਈ ਸੰਭਾਵਨਾ ਨਹੀਂ। ਮੈਂ ਫਿਰ ਦੁਬਾਰਾ ਇਸ ਗੱਲ ਨੂੰ ਕਹਿਣਾ ਵੀ ਸਮਝੌਤੇ ਤੋਂ ਬਿਨਾਂ ਕਿਸੇ ਇਹ ਪਾਰਟੀ ਦਾ ਅਜੇ ਤੱਕ ਕੋਈ ਸੰਭਾਵਨਾ ਨਹੀਂ। ਦੂਜੇ ਪਾਸੇ ਜਿਹੜੀ ਨਾਲ ਜਿਹੜੀ ਗੱਲ ਇਹ ਕੈਪਟਨ ਇਸ ਕਰਕੇ ਵੀ ਉਹ ਕਹਿ ਰਿਹਾ ਕਿਉਂਕਿ ਉਹਨੂੰ ਦੀਂਹਦਾ ਵੀ ਜਿਹੜੀ ਇਸ ਤਰ੍ਹਾਂ ਰੂਲਿੰਗ ਪਾਰਟੀ ਹੈ
ਜੀ,
ਇਹਦਾ ਇਮੇਜ ਆ ਜਿਹੜਾ ਨਾ ਉਹ ਡਾਊਨ ਹੋਇਆ ਹੋਇਆ।
ਹੂੰ ਹੂੰ
ਦੇਖੋ, ਇੱਕ ਤਾਂ ਕੁਦਰਤੀ ਹੁੰਦਾ ਵੀ ਹਰ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਉਹਦੇ ਮਤਲਬ ਜਦੋਂ ਇਲੈਕਸ਼ਨ ਈਅਰ 'ਚ ਉਹਦੇ ਖਿਲਾਫ ਵਿਰੋਧ ਹੁੰਦਾ ਕਿ ਲੋਕਾਂ ਦੇ ਸਾਰੇ ਕੰਮ ਕਦੇ ਵੀ ਨਹੀਂ ਹੋ ਸਕਦੇ
ਜੀ,
ਤੇ ਇਹ ਵੀ ਹੋ ਸਕਦਾ। ਬਾਕੀ ਅੱਗੇ ਦੇਖੋ ਵਕਤ ਅਜੇ ਆਏਗਾ ਕਿ ਸੈਂਟਰ ਦੀ ਬੀਜੇਪੀ ਕੀ ਕਹਿੰਦੀ ਹੈ, ਪੰਜਾਬ ਦੀ ਬੀਜੇਪੀ ਕੀ ਕਹਿੰਦੀ ਹੈ।
ਜੀ,
ਵੈਸੇ ਕਹਿੰਦੇ ਜਿਹੜੇ ਥੋੜ੍ਹੇ ਬਹੁਤੇ ਬਿਆਨ ਆਏ ਨੇ ਬੀਜੇਪੀ ਵਾਲਿਆਂ ਦੇ, ਪੰਜਾਬ ਦੇ ਕੋਈ ਲੀਡਰਾਂ ਦੇ, ਉਹ ਅੰਦਰੋਂ ਤਾਂ ਮਤਲਬ ਹੈਗੇ ਉਹ ਵੀ, ਪਰ ਵੀ ਸਮਝੌਤਾ ਹੋਣਾ ਚਾਹੀਦਾ।
ਹੂੰ ਹੂੰ ਜੀ,
ਪਰ ਉਹ ਜਿਵੇਂ ਫੜ ਮਾਰਨ ਵਾਲੀ ਸਿਆਸਤਦਾਨਾਂ ਦੀ ਆਦਤ ਹੁੰਦੀ ਹੈ ਨਾ, ਉਹ ਜ਼ਰੂਰ ਵੀ ਨਹੀਂ ਨਹੀਂ, ਹੁਣ ਮੈਂ ਮੀਡੀਆ 'ਤੇ ਪੜ੍ਹਿਆ ਥੋੜ੍ਹੇ ਬਹੁਤੇ ਸੋਸ਼ਲ ਮੀਡੀਆ 'ਤੇ ਵੀ ਉਹ ਕਹਿੰਦੇ ਨੇ ਵੀ ਨਹੀਂ ਅਸੀਂ ਤਾਂ ਇਕੱਲੇ ਲੜਾਂਗੇ।
ਹਾਂਜੀ।
ਇਕੱਲੇ ਲੜ ਕੇ ਉਹ ਪੱਲੇ ਨਹੀਂ ਕੁਛ ਪਾਉਣਾ। ਤੁਸੀਂ ਰਵਨੀਤ ਬਿੱਟੂ ਦਾ ਬਿਆਨ ਸੁਣਦੇ ਹੋ?
ਆਪਾਂ ਇੱਕ ਸਰਦਾਰ ਉਜਾਗਰ ਸਿੰਘ ਜੀ, ਪੇਂਡੂ ਇਲਾਕਿਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹੁਣ ਜਿਹੜੀ ਤਰਨਤਾਰਨ ਦੇ ਵਿੱਚ ਚੋਣ ਹੋਈ ਹੈ, ਉੱਥੇ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਵੋਟਾਂ ਮਿਲੀਆਂ ਨੇ ਬਹੁਤ ਘੱਟ ਮਿਲੀਆਂ ਨੇ, ਤੇ ਇਸ ਤੋਂ ਵੀ ਉਹਨਾਂ ਨੂੰ ਅੰਦਾਜ਼ਾ ਲੱਗ ਗਿਆ ਹੋਣਾ ਵੀ ਪੇਂਡੂ ਖੇਤਰਾਂ 'ਚ ਹਾਲੇ ਇਹਨਾਂ ਦੀ ਪੈਠ ਨਹੀਂ ਬਣੀ ਹੈਗੀ।
ਹਾਂਜੀ, ਨਹੀਂ ਇਹ ਤਾਂ ਗੱਲ ਠੀਕ ਆ। ਤੁਸੀਂ ਕਹਿੰਦੇ ਹੋ ਕੈਪਟਨ ਨੂੰ ਲੱਗ ਗਿਆ ਹੋਣਾ। ਹਾਂ, ਕੈਪਟਨ ਸੀਜ਼ਨਡ ਬੰਦਾ, ਬਿਲਕੁਲ ਠੀਕ ਆ ਤੁਹਾਡੀ ਗੱਲ, ਉਹਨੇ ਮਹਿਸੂਸ ਕੀਤਾ ਹੋਣਾ।
ਜੀ
ਵੈਸੇ ਤਾਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ 'ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਸਿਵਾਏ ਦੋ ਤੇ ਬਾਕੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ।
ਜੀ
ਤੇ ਨਾਲੇ ਪਿੰਡਾਂ ਦੇ ਵਿੱਚ ਜਿੰਨੀ ਦੇਰ ਦੇਖੋ, ਪਿੰਡਾਂ ਦੇ ਵਿੱਚ ਜਿਹੜਾ ਬਹੁਤਾ ਵੱਡੀ ਮਾਤਰਾ 'ਚ ਵੋਟ ਆ ਉਹ ਕਿਸਾਨ ਦੀ ਹੈ, ਕਿਸਾਨ ਦੀ ਜਾਂ ਕਿਸਾਨ ਨਾਲ ਅਲਾਈਡ ਜਿਹੜੇ ਹੈਗੇ ਉਹਨਾਂ ਦੀ ਹੈ, ਜਿਵੇਂ ਬੈਕਵਰਡ ਕਲਾਸ, ਸ਼ਡਿਊਲ ਕਾਸਟ।
ਜੀ ਜੀ, ਹੂੰ ਹੂੰ ਹੂੰ
ਤੇ ਉਹ ਵੋਟ ਅਜੇ ਤੱਕ ਜਿਹੜੀ ਹੈਗੀ ਨਾ ਉਹ ਬੀਜੇਪੀ ਨਾਲ ਜੁੜੀ ਨਹੀਂ, ਕਿਉਂਕਿ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਫਿਰ ਪਿੱਛੇ ਜੇ ਆਹ ਜਿਹੜੇ ਦੋ ਤਿੰਨ ਭਾਵੇਂ ਉਹ ਵਾਪਸ ਲੈ ਲਏ ਇਹਨਾਂ ਨੇ, ਮੂੰਹ ਦੀ ਖਾਣੀ ਪਈ ਸਾਰੀਆਂ ਗੱਲਾਂ ਕਰਕੇ।
ਠੀਕ ਹੈ
ਤੇ ਚੰਡੀਗੜ੍ਹ ਵਾਲਾ ਪੰਜਾਬ ਯੂਨੀਵਰਸਿਟੀ ਵਾਲਾ ਇਸ਼ੂ ਹੈ ਤੇ ਉਹਦੇ ਤੇ ਵੀ, ਤੇ BMB ਤਾਂ ਕੋਈ ਬਿਲਕੁਲ ਉੱਥੇ ਹੀ ਖੜੇ ਨੇ ਅਜੇ।
ਜੀ।
BMB ਜਿਹੜਾ ਫੈਸਲਾ, ਮਤਲਬ ਜਿਹੜੀ ਜੱਟਾਂ ਨਾਲ ਰਿਲੇਟਡ ਗੱਲ ਹੈ, ਕਿਸਾਨਾਂ ਨਾਲ ਰਿਲੇਟਡ ਹੈ, ਕਿਸਾਨ ਉਹ ਇਹਨਾਂ ਨੂੰ ਵਿਸ਼ਵਾਸ ਨਹੀਂ ਲੋਕ ਕਰਦੇ ਵੀ ਕਿਸਾਨ ਨਾਲ ਚੱਲਣਗੇ। ਹਾਂ, ਜੇ ਕੋਈ ਇਹੋ ਜਿਹੇ ਸਟੈਪ ਚੁੱਕ ਲੈਣ ਤੇ ਫਿਰ ਹੋ ਸਕਦਾ ਵੀ ਕੁਛ ਕਰ ਲੈਣ। ਪਰ ਮੈਂ ਇੱਥੇ ਤੁਹਾਡੇ ਸਰੋਤਿਆਂ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਵੀ ਇਹਨਾਂ ਨੇ ਪਿੰਡਾਂ ਦੇ ਵਿੱਚ ਸ਼ਡਿਊਲਡ ਕਾਸਟ ਤੇ ਬੈਕਵਰਡ ਅਦਰ ਕਲਾਸਿਸ ਲਾ ਲਓ,
ਹੂੰ ਹੂੰ
ਜਨਰਲ ਲਾ ਲਓ, ਅਦਰ ਕਲਾਸਿਸ ਤੇ ਕੰਸੈਂਟਰੇਟ ਕੀਤਾ ਹੋਇਆ। ਉਹਨਾਂ ਦੇ ਵਿੱਚ ਜ਼ਰੂਰ ਇਹਨਾਂ ਨੇ ਕੋਈ ਮਤਲਬ ਆਪਣਾ ਪੈਰ ਜਮਾਏ ਨੇ, ਪਰ ਇਹ ਹੈ ਵੀ ਜਿੱਤਣ ਵਾਲੀ ਗੱਲ ਅਜੇ ਤੱਕ ਮੈਨੂੰ ਲੱਗਦੀ ਨਹੀਂ ਹੈ। ਹਾਂਜੀ, ਕੀ ਕਹਿਣ ਲੱਗੇ ਤੁਸੀਂ?
ਇੱਕ ਮੈਂ ਕਹਿ ਰਿਹਾ ਸੀਗਾ ਵੀ ਅਕਾਲੀ ਦਲ ਜਿਹੜਾ ਖਾਸ ਤੌਰ ਤੇ ਬਾਦਲ ਦਲ ਹੈ, ਉਸ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਅਤੇ ਉਹਨਾਂ ਦੇ ਅਕਾਲੀ ਦਲ ਦੇ ਉੱਤੇ ਇਹੀ ਦੋਸ਼ ਲਗਾਇਆ ਜਾਂਦਾ ਰਿਹਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ ਚੱਲ ਰਹੇ ਹੈ।
ਹਾਂਜੀ,
ਤੇ ਹੁਣ ਜਿਹੜਾ ਅਕਾਲੀ ਦਲ ਬਾਦਲ ਦੇ ਲਈ ਜਦੋਂ ਜੇਕਰ ਕੱਲ੍ਹ ਨੂੰ ਗੱਠਜੋੜ ਕਰਨਾ ਹੋਊਗਾ ਤਾਂ ਉਸ ਵੱਲੋਂ ਆਪਣਾ ਸਟੈਂਡ ਕਿਵੇਂ ਸਪਸ਼ਟ ਕੀਤਾ ਜਾਊਗਾ?
ਇਹ ਇੱਕ ਤਾਂ ਤੁਸੀਂ ਵੀ ਦੇਖਦੇ ਆ ਰਹੇ ਹੋ, ਮੈਂ ਵੀ ਦੇਖਦਾ ਆ ਰਿਹਾ ਪਿਛਲੇ ਤਕਰੀਬਨ 50 ਸਾਲਾਂ ਤੇ, ਇਹ ਸਿਆਸਤਦਾਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ ਕਦੇ ਵੀ। ਇਹ ਤਾਂ ਜਿਹੜੀ ਗੱਲ ਕਹਿੰਦੇ ਹੁੰਦੇ ਨੇ ਨਾ, ਉਸੇ ਗੱਲ ਤੇ ਆ ਕੇ ਖੜ ਜਾਂਦੇ ਨੇ, ਉਸੇ ਗੱਲ ਨੂੰ ਕਰ ਲੈਂਦੇ ਨੇ।
ਜੀ। ਹੂੰ ਹੂੰ ਹੂੰ
ਉਹ ਇਹ ਨਾਲ ਸਟੈਂਡ ਸਟੂੰਡ ਵਾਲੀ ਕੋਈ ਗੱਲ ਨਹੀਂ। ਤੇ ਇਹ ਦੋਨੋਂ ਹੀ ਵੈਸੇ ਮੈਂ ਤਾਂ ਇਹ ਸਮਝਦਾ, ਮੇਰੀ ਜਿਹੜੀ ਆਬਜ਼ਰਵੇਸ਼ਨ ਹੈ, ਜੇ ਤੁਸੀਂ ਇਹ ਚਾਹੁੰਦੇ ਹੋ, ਮੇਰੀ ਆਬਜ਼ਰਵੇਸ਼ਨ ਤਾਂ ਇਹ ਹੈ ਵੀ ਇਹ ਜਿਹੜੇ ਹੈਗੇ ਨਾ ਭਾਰਤੀ ਜਨਤਾ ਪਾਰਟੀ ਵਾਲੇ,
ਹੂੰ ਹੂੰ
ਇਹ ਦੋਨਾਂ ਨੂੰ ਵਾਚ ਕਰ ਰਹੀ ਹੈ ਵੀ ਕਿਹੜੇ ਕਿਹੜੇ ਦੇ ਪੱਲੇ ਦਾਣੇ ਹੈਗੇ, ਕਿਹੜੇ ਦੇ ਨਹੀਂ ਹੈਗੇ।
ਹੂੰ ਹੂੰ
ਜਿਹਦੇ ਨਾਲ ਕਿਉਂਕਿ ਏਜੰਸੀਆਂ ਉਹਦੇ ਕੋਲ ਨੇ, ਸੈਂਟਰ ਗੌਰਮੈਂਟ ਉਹਦੇ ਕੋਲ ਹੈ, ਉਹਦੇ ਤੋਂ ਉਹਨਾਂ ਨੇ ਸਰਵੇ ਕਰਵਾ ਲੈਣਾ, ਉਹਨਾਂ ਤੋਂ ਪਤਾ ਕਰ ਲੈਣਾ।
ਹਾਂਜੀ।
ਤੇ ਬਾਕੀ ਬੀਜੇਪੀ ਦਾ ਸਰਵੇ ਕਰਾਉਣ 'ਚ ਵੀ ਮਾਹਰ ਆ, ਕਿਉਂਕਿ ਉਹਨਾਂ ਕੋਲ ਪੈਸਿਆਂ ਦਾ ਘਾਟਾ ਨਹੀਂ।
ਜੀ।
ਤੇ ਉਹਨਾਂ ਨੇ ਜਿਹਦੇ ਨਾਲ ਜਿਹਦਾ ਪੱਲੜਾ ਭਾਰੀ ਹੋਊਗਾ ਉਹਦੇ ਨਾਲ ਸਮਝੌਤਾ ਕਰ ਲੈਣਾ, ਚਾਹੇ ਇਹ ਬਾਦਲ ਦਲ ਹੋਵੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੋਵੇ, ਉਹ ਕੋਈ ਗੱਲ ਨਹੀਂ। ਔਰ ਮੈਂ ਇੱਥੇ ਇਹ ਵੀ ਦੱਸ ਦਿੰਦਾ, ਇਹ ਦੋਨਾਂ ਨੇ ਤਿਆਰ ਹੋ ਜਾਣਾ, ਕੋਈ ਹੋਵੇ ਚਾਹੇ।
ਠੀਕ ਹੈ।
ਔਰ ਇਹਨਾਂ ਦਾ ਇਹ ਵੀ ਕੋਈ ਪਤਾ ਨਹੀਂ ਹੈ ਤੇ ਜਿਹੜਾ ਇੱਕ ਇਕੱਠੇ ਹੋ ਜਾਣ ਇਹ ਚਾਹੇ ਕਿੰਨੀ ਸਿਆਸਤ ਦੇ ਵਿੱਚ ਕਈ ਲੋਕ ਇਸ ਗੱਲ ਨੂੰ ਕਹਿਣਗੇ ਲੈ ਤਾਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ।
ਠੀਕ ਹੈ। ਜੀ।
ਇਹ ਗਾਲਾਂ ਗੂਲਾਂ ਤਾਂ ਐਵੇਂ ਹੁੰਦੀਆਂ ਨੇ। ਇਹ ਤਾਂ ਤੁਸੀਂ ਬਿਆਨ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਲਓ, ਉਹ ਬੰਦੇ ਜਿਹੜੇ ਮਤਲਬ ਬਹੁਤ ਮਾੜਾ ਭਲਾ ਇੱਕ ਦੂਜੇ ਨੂੰ ਕਹਿੰਦੇ ਰਹੇ ਨੇ, ਉਹੀ ਬੰਦੇ ਉਸੇ ਮੁੜ ਕੇ ਉਸ ਪਾਰਟੀ 'ਚ ਆ ਗਏ। ਹੁਣ ਬੀਜੇਪੀ ਜਿਹੜੇ ਆਏ ਨੇ। ਹਾਂਜੀ,
ਇੱਕ ਸਮੇਂ ਜਦੋਂ ਪ੍ਰਕਾਸ਼ ਸਿੰਘ ਬਾਦਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਿਚਾਲੇ ਟਕਰਾਓ ਚੱਲ ਰਿਹਾ ਸੀਗਾ, ਤਾਂ ਉਸ ਸਮੇਂ ਵੀ ਦੋਨੇ ਲੀਡਰ ਇੱਕ ਦੂਜੇ ਦੇ ਵਿਰੁੱਧ ਬਹੁਤ ਜ਼ਿਆਦਾ ਬਿਆਨਬਾਜ਼ੀ ਕਰਦੇ ਸੀਗੇ ਤੇ ਉਸ ਤੋਂ ਬਾਅਦ ਉਹ ਵੀ ਇੱਕ ਮੰਚ ਤੇ ਇਕੱਠੇ ਹੋਏ ਨੇ।
ਹਾਂ, ਮੈਂ ਉਹੀ ਗੱਲ ਕਰਦਾ ਵੀ ਇਹ ਜ਼ਹਿਰ ਉਗਲਦੇ ਸੀ, ਇਹਦਾ ਕੋਈ ਪਤਾ ਨਹੀਂ ਹੈ ਇਹਨਾਂ ਦਾ। ਨਾਲੇ ਅਕਾਲੀ ਦਲ ਨੂੰ ਵੀ ਇਹ ਪਤਾ ਲੱਗ ਗਿਆ, ਆਪਾਂ ਇਹ ਨਾ ਕਹੀਏ ਚਾਹੇ ਬਾਦਲ ਦਲ ਆ ਜਿਹੜਾ ਥੋੜ੍ਹਾ ਬਹੁਤਾ ਉਹ ਤਰਨ ਤਾਰਨ ਦੀ ਇਲੈਕਸ਼ਨ ਤੋਂ ਬਾਅਦ ਸਮਝਦੇ ਨੇ ਵੀ ਸਾਡੇ ਨਾਲ ਲੋਕ ਜੁੜ ਗਏ, ਪਰ ਅੰਦਰੋਂ ਉਹਨਾਂ ਨੂੰ ਪਤਾ ਹੀ ਆ ਵੀ ਉਹ ਕਿਉਂ ਕਿਉਂ ਉੱਥੇ ਉਹਨਾਂ ਦੀਆਂ ਵੋਟਾਂ ਜ਼ਿਆਦਾ ਉਹਨਾਂ ਨੂੰ ਪਈਆਂ ਨੇ ਤੇ ਕਿਸ ਵਜ੍ਹਾ ਕਰਕੇ ਪਈਆਂ ਨੇ।
ਜੀ।
ਤੇ ਉਹ ਵੈਸੇ ਉਹਨਾਂ ਨੂੰ ਪਤਾ ਵੀ ਸਾਡੇ ਪੱਲੇ ਸਾਡੇ ਇਕੱਲਿਆਂ ਦੇ ਵੀ ਕੁਛ ਨਹੀਂ ਹੈ, ਤੇ ਉਹ ਵੀ ਤਿਆਰ ਹੋ ਜਾਣਗੇ, ਕੋਈ ਐਸੀ ਗੱਲ ਨਹੀਂ ਹੈ।
ਹੂੰ।
ਇਕੱਠੇ ਹੋਣ ਦਾ ਕੋਈ ਪਤਾ ਨਹੀਂ।
ਜੀ ਜੀ।
ਮੇਰਾ ਤਾਂ 100% ਹੈਗਾ ਵੀ ਇਹ ਦੋ ਜੇ ਬੀਜੇਪੀ ਨਾਲ ਜ਼ਿਆਦਾ ਕੋਲੋਂ ਮਾਈਨਰ ਗੱਲ ਆ ਤਾਂ ਚਲੇ ਹੀ ਜਾਣਾ ਇਹਨਾਂ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ।
ਨਾ ਇਹ ਕਦੇ ਜਿਹਨੂੰ ਕਹਿਣਗੇ ਉਹੀ ਖੁਸ਼ ਹੋ ਕੇ ਭੱਜ ਕੇ ਜਾਊਗਾ, ਜਿੰਨੀਆਂ ਮਰਜ਼ੀ ਗਾਲਾਂ ਕੱਢੀ ਜਾਣ, ਕਿਉਂਕਿ ਉਹਨਾਂ ਨੂੰ ਪਤਾ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਆ ਰਹੇ ਹੋ, ਪਹਿਲਾਂ ਜਦ ਜਨਸੰਘ ਹੁੰਦੀ ਸੀ, ਪਹਿਲਾਂ ਵੀ ਇਹਨਾਂ ਦੀ ਜਿਹੜੀ ਸਰਕਾਰ ਨੌਨ ਕਾਂਗਰਸ ਸਰਕਾਰ ਬਣੀ ਸੀ, ਉਹਦੇ ਵਿੱਚ ਤਾਂ ਕਾਮਰੇਡ ਵੀ ਸ਼ਾਮਲ ਰਹੇ ਨੇ, ਮਤਲਬ ਕੱਲਿਆਂ ਤਾਂ ਅਕਾਲੀ ਦਲ ਨੇ ਕਦੇ ਬਣਾਈ ਹੋਈ ਨਹੀਂ,
ਜੀ। ਠੀਕ ਹੈ। ਠੀਕ ਹੈ।
ਇਹ ਕਦੇ ਵੀ ਹੋ ਸਕਦਾ। ਹਾਂਜੀ।
ਹਾਂ, ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਤਲਬ ਆਪਾਂ ਹੁਣ ਤੋਂ ਸੋਚ ਸਕਦੇ ਹਾਂ ਕਿ ਜਿਹੜੀਆਂ ਸਿਆਸੀ ਸਫਬੰਦੀਆਂ ਬਣਨੀਆਂ ਸ਼ੁਰੂ ਹੋ ਚੁੱਕੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਚੋਣ ਲੜੀ ਜਾਣੀ ਹੈ ਤੇ ਉਸ ਦੇ ਵਾਸਤੇ ਇੱਕ ਦੂਜੇ ਨੂੰ ਮਤਲਬ ਜੋ ਕਿ ਦੇਖ ਰਹੇ ਨੇ ਵੀ ਕੌਣ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਹੈ। ਤੁਸੀਂ ਸਾਰੀ ਜਾਣਕਾਰੀ।